ਦੀਦਾਰ ਸੋਹਣੇ ਮੁਖੜੇ ਦਾ, ਇਹ ਦੀਦਾਰ ਸੋਹਣੇ ਮੁਖੜੇ ਦਾ ਕਿਸੇ ਤਾਜ ਤੇ ਨੂਰ ਤੋਂ ਘੱਟ ਨਹੀਂ। ਜਦ ਆਵੇਂ ਸਾਹਵੇਂ ਮੇਰੇ ਤੂੰ, ਇਹ ਦਿਲ ਤੇ ਚੱਲਦਾ ਵਸ ਨਹੀਂ। ਅੱਖੀਆਂ ਕੋਲੋਂ ਓਹਲੇ ਨਾ ਹੋਵੀਂ, ਅੱਖੀਆਂ ਕੋਲੋਂ ਓਹਲੇ ਨਾ ਹੋਵੀਂ, ਇਹ ਇਸ਼ਕਾਂ ਦੇ ਰੋਗ ਨੇ। ਇਹ ਜ਼ਖਮ ਵੀ ਕੁਛ ਐਸੇ ਨੇ ਜੋ ਹਕੀਮਾਂ ਦੇ ਵੀ ਵੱਸ ਨਹੀਂ, ਜੋ ਹਕੀਮਾਂ ਦੇ ਵੀ ਵੱਸ ਨਹੀਂ। ਤੇ ਇਸੇ ਨਾਲ ਆਪਣੀ ਕਲਮ ਨੂੰ ਵਿਸ਼ਰਾਮ ਦਿੰਦੇ ਮੈਂ ਆਖਰੀ Shayari ਕਹਿੰਦੀ ਹਾਂ ਕਿ ਇਹ ਪਾਕ ਰਿਸ਼ਤਾ ਮੁਹੱਬਤ ਦਾ ਕਿਸਮਤ ਵਾਲਿਆਂ ਨੇ ਲਿਖਾਇਆ ਲਕੀਰਾਂ 'ਚ। ਇਹ ਪਾਕ ਰਿਸ਼ਤਾ ਮੁਹੱਬਤ ਦਾ ਕਿਸਮਤ ਵਾਲਿਆਂ ਨੇ ਲਿਖਾਇਆ ਲਕੀਰਾਂ 'ਚ। ਸਮਝਦਾਰਾਂ ਦੇ ਸਮਝ ਦੀ ਗੱਲ ਨਹੀਂ, ਇਹ ਆਇਆ ਝੋਲੀ ਫਕੀਰਾਂ 'ਚ। ਕੁਝ ਕਹਿੰਦੇ ਇਹਨੂੰ ਮਸਤੀ ਉਹਦੀ, ਕੁਝ ਕਹਿੰਦੇ ਇਹਨੂੰ ਮਸਤੀ ਉਹਦੀ, ਕੁਝ ਆਖਦੇ ਇਹਨੂੰ ਲੋਰ ਜੀ। ਸਿਰੇ ਚੜ੍ਹਦੀ ਮੁਹੱਬਤ ਉਹਦੀ, ਜੋ ਇਸ਼ਕੇ ਦੀ ਖੁਮਾਰੀ 'ਚ ਗਈ ਖੋ ਜੀ, ਜੋ ਇਸ਼ਕੇ ਦੀ ਖੁਮਾਰੀ 'ਚ ਗਈ ਖੋ ਜੀ।